ਸਰਬ ਸ਼ਕਤੀਮਾਨ ਪਰਮਾਤਮਾ ਹਮੇਸ਼ਾ ਭਗਤਾਂ ਦੀ ਪ੍ਰੀਖਿਆ ਕਰਦਾ ਆਇਆ ਹੈ। ਕਈ ਭਗਤ ਭਗਵਾਨ ਨੂੰ ਜਾਂਚਦੇ ਆਏ ਹਨ। ਭਗਤ ਰਵਿਦਾਸ ਜੀ ਦੀ ਗਰੀਬੀ ਨੂੰ ਦੇਖ ਕੇ ਪਰਮਾਤਮਾ ਨੇ ਸੋਚਿਆ ਕਿ ਭਗਤ ਦੀ ਪਰਖ ਕਰ ਲਵਾਂ, ਕਿਤੇ ਭਗਤ ਕੱਚਾ ਨਾ ਰਹਿ ਜਾਵੇ। ਸੰਸਾਰ ਦੇ ਵਿੱਚ ਮਾਇਆ ਦਾ ਲਾਲਚ ਸਭ ਤੋਂ ਵੱਡਾ ਲਾਲਚ ਹੈ। ਇੱਕ ਸਾਧੂ ਦਾ ਭੇਸ ਧਾਰ ਕੇ ਪਰਮਾਤਮਾ ਰਵਿਦਾਸ ਜੀ ਦੀ ਝੁੱਗੀ ਵਿੱਚ ਆ ਗਏ। ਰਵਿਦਾਸ ਜੀ ਨੇ ਜੀ ਆਇਆਂ ਆਖਿਆ, ਬੈਠਣ ਵਾਸਤੇ ਮੋਹੜਾ ਦਿੱਤਾ ਤੇ ਜਲ ਪਾਣੀ ਪੁੱਛਿਆ। ਭਗਵਾਨ ਰੂਪੀ ਸਾਧੂ ਨੇ ਰਵਿਦਾਸ ਜੀ ਨੂੰ ਕਿਹਾ ਕਿ ਤੇਰੀ ਭਗਤੀ ਦੀ ਮਹਿਮਾ ਸੁਣ ਕੇ ਦਰਸ਼ਨ ਨੂੰ ਆ ਗਏ ਹਾਂ ਅਤੇ ਇਹ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਹੈ ਕਿ ਤੂੰ ਬਹੁਤ ਦੁਖੀ ਹੈ। ਰਵਿਦਾਸ ਜੀ ਨੇ ਉੱਤਰ ਦਿੱਤਾ, ਪਰ ਮਹਾਰਾਜ, ਮੈਂ ਤਾਂ ਕਿਸੇ ਗੱਲੋਂ ਦੁਖੀ ਨਹੀਂ। ਮੇਰੇ ਚੌਗਿਰਦੇ ਸੁੱਖ ਹਨ, ਕਿਉਂਕਿ ਰਾਮ ਸਿਮਰਨ ਵਾਸਤੇ ਬਹੁਤ ਸਮਾਂ ਮਿਲ ਜਾਂਦਾ ਹੈ। ਰਾਮ ਸਿਮਰਨ ਵਿੱਚ ਸੁੱਖ ਹੈ, ਨਾ ਪਿਆਸ ਲੱਗਦੀ ਹੈ ਨਾ ਭੁੱਖ। ਪ੍ਰਭੂ ਦਾ ਦਿੱਤਾ ਸਭ ਕੁਝ ਹੈ। ਸਾਧੂ ਨੇ ਕਿਹਾ, ਗਰੀਬੀ ਤੇਰੇ ਗਲ ਚੜ੍ਹੀ ਹੈ, ਗਰੀਬੀ ਦਾ ਦੁੱਖ ਹੈ। ਕਈ ਕਈ ਦਿਨ ਤੇਰਾ ਚੁੱਲ੍ਹਾ ਠੰਡਾ ਰਹਿੰਦਾ ਹੈ। ਆਏ ਸਾਧੂ ਦਾ ਪੂਰਾ ਸਤਿਕਾਰ ਨਹੀਂ ਕਰ ਸਕਦਾ। ਜੇ ਮਾਇਆ ਬਹੁਤੀ ਹੋਵੇ ਤਾਂ ਦਾਨ ਬਹੁਤ ਹੋ ਸਕਦਾ ਹੈ। ਰਵਿਦਾਸ ਜੀ ਨੇ ਕਿਹਾ, ਨਹੀਂ ਮਹਾਰਾਜ, ਜੇ ਮਾਇਆ ਬਹੁਤੀ ਹੋਵੇ ਤਾਂ ਪਾਪ ਬਹੁਤ ਹੋ ਸਕਦਾ ਹੈ, ਦਾਨ ਨਹੀਂ। ਹੰਕਾਰ ਬਹੁਤ ਹੋ ਸਕਦਾ ਹੈ। ਦਸਾਂ ਨੋਹਾਂ ਦੀ ਕਮਾਈ ਵਿੱਚ ਬਰਕਤਾਂ ਹਨ। ਦਾਨ ਵੀ ਉਹ ਫਲਦਾ ਹੈ ਜੋ ਦਸਾਂ ਨੋਹਾਂ ਦੀ ਧਰਮ ਕਿਰਤ ਵਿੱਚੋਂ ਕੀਤਾ ਜਾਵੇ। ਸਾਧੂ ਨੇ ਕਿਹਾ ਕਿ ਮੇਰੇ ਕੋਲ ਇੱਕ ਪਾਰਸ ਹੈ। ਇਹ ਆਖ ਕੇ ਸਾਧੂ ਨੇ ਗੋਲ ਪੱਥਰੀ ਦੀ ਵੱਟੀ ਕੱਢੀ ਤੇ ਰਵਿਦਾਸ ਜੀ ਨੂੰ ਦਿਖਾਈ। ਰਵਿਦਾਸ ਜੀ ਨੇ ਕਿਹਾ ਕਿ ਇਹ ਪਾਰਸ ਕੀ ਕਰਦਾ ਹੈ? ਸਾਧੂ ਨੇ ਕਿਹਾ ਕਿ ਜਿਸ ਚੀਜ਼ ਨਾਲ ਛੁਆ ਦਿੱਤਾ ਜਾਵੇ, ਉਹ ਚੀਜ਼ ਸੋਨਾ ਬਣ ਜਾਵੇਗੀ। ਲੋਹੇ ਨੂੰ ਛੁਆ ਕੇ ਸੋਨਾ ਬਣਾ ਲੈਣਾ। ਜੁੱਤੀਆਂ ਵੇਚਦਾ ਹੈ, ਜੁੱਤੀਆਂ ਦੀ ਥਾਂ ਸੋਨਾ ਵੇਚ ਕੇ ਮਾਇਆ ਇਕੱਠੀ ਕਰ ਲੈ। ਉਸ ਮਾਇਆ ਨਾਲ ਪੱਕਾ ਮਕਾਨ ਰਹਿਣ ਵਾਸਤੇ, ਸੁੰਦਰ ਮੰਦਰ ਪੂਜਾ ਵਾਸਤੇ ਅਤੇ ਸਰਾ ਆਏ ਗਏ ਦੇ ਆਰਾਮ ਵਾਸਤੇ ਤਿਆਰ ਕਰ ਲੈ। ਇਹ ਪਾਰਸ ਨੂੰ ਰੱਖ ਲੈ। ਰਵਿਦਾਸ ਜੀ ਨੇ ਸਾਧੂ ਨੂੰ ਕਿਹਾ, ਨਹੀਂ ਮਹਾਰਾਜ, ਐਨੀਆਂ ਖੇਚਲਾਂ ਮੇਰੇ ਕੋਲੋਂ ਨਹੀਂ ਹੁੰਦੀਆਂ। ਭਗਵਾਨ ਨੇ ਮੈਨੂੰ ਅਮੀਰ ਕਰਕੇ ਕਸ਼ਟ ਦੇਣਾ ਹੈ। ਉਹ ਭਗਵਾਨ ਅਮੀਰਾਂ ਨੂੰ ਪ੍ਰੇਰੇ ਕਿ ਉਹ ਸਾਧੂਆਂ ਵਾਸਤੇ ਸਰਾਵਾਂ ਤਿਆਰ ਕਰਨ ਤੇ ਲੰਗਰ ਲਾਉਣ। ਮੈਨੂੰ ਪਾਰਸ ਦੀ ਲੋੜ ਨਹੀਂ। ਸਾਧੂ ਨੇ ਜਿੱਦ ਨਾ ਛੱਡੀ। ਉਸ ਨੇ ਪਾਰਸ ਰਵਿਦਾਸ ਕੋਲ ਛੱਡ ਜਾਣਾ ਹੀ ਚੰਗਾ ਸਮਝਿਆ। ਜਦੋਂ ਉਸ ਨੇ ਰਵਿਦਾਸ ਨੂੰ ਤੰਗ ਕੀਤਾ ਤਾਂ ਰਵਿਦਾਸ ਜੀ ਨੇ ਉੱਤਰ ਦਿੱਤਾ ਕਿ ਇਸ ਪਾਰਸ ਨੂੰ ਉੱਪਰ ਛੱਤ ਵਿੱਚ ਟੰਗ ਦਿਓ। ਭਗਵਾਨ ਨੇ ਸੋਚਿਆ, ਰਵਿਦਾਸ ਨੂੰ ਪਾਰਸ ਦਾ ਪੂਰਾ ਗਿਆਨ ਨਹੀਂ। ਜਦੋਂ ਗਿਆਨ ਹੋਵੇਗਾ, ਆਪੇ ਵਰਤ ਲਵੇਗਾ ਅਤੇ ਅਮੀਰ ਹੋ ਜਾਵੇਗਾ। ਪਰ ਰਵਿਦਾਸ ਮਹਾਗਿਆਨੀ ਸੀ। ਉਹ ਪੂਰਬਲੇ ਜਨਮ ਵਿੱਚ ਮਾਇਆ ਦਾ ਰੰਗ ਦੇਖ ਚੁੱਕਾ ਸੀ। ਅਮੀਰੀ ਜੀਵਨ ਨੂੰ ਉਹ ਪਾਪਾਂ ਦਾ ਜੀਵਨ ਮੰਨਦਾ ਸੀ। ਸਾਧੂ ਚਲਿਆ ਗਿਆ, ਪਾਰਸ ਛੱਤ ਵਿੱਚ ਟੰਗਿਆ ਰਿਹਾ।
ਇੱਕ ਸਾਲ ਪਿੱਛੋਂ ਭਗਵਾਨ ਦੀ ਸਲਾਹ ਹੋਈ ਕਿ ਦੇਖ ਕੇ ਆਵਾਂ ਕਿ ਰਵਿਦਾਸ ਨੇ ਪਾਰਸ ਵਰਤਿਆ ਹੈ ਕਿ ਨਹੀਂ। ਉਸੇ ਸਾਧੂ ਦਾ ਰੂਪ ਧਾਰ ਕੇ ਰਵਿਦਾਸ ਦੀ ਸ਼ਰਨ ਵਿੱਚ ਆ ਗਏ। ਆਉਂਦਿਆਂ ਹੀ ਪੁੱਛਿਆ, "ਭਗਤ ਜੀ, ਅਸੀਂ ਇੱਕ ਪਾਰਸ ਦੇ ਗਏ ਸਾਂ, ਉਹ ਕਿੱਥੇ ਹੈ?" ਰਵਿਦਾਸ ਜੀ ਨੇ ਉੱਤਰ ਦਿੱਤਾ, "ਜੀ, ਜਿੱਥੇ ਰੱਖ ਗਏ ਸੀ, ਉੱਥੇ ਹੀ ਹੋਣਾ ਹੈ। ਮੈਂ ਤਾਂ ਹੱਥ ਵੀ ਨਹੀਂ ਲਾਇਆ।" ਸਾਧੂ ਨੇ ਪਾਰਸ ਚੁੱਕ ਲਿਆ। ਪਾਰਸ ਨੂੰ ਮੁੱਠੀ ਵਿੱਚ ਘੁੱਟ ਕੇ ਸਾਧੂ ਨੇ ਰਵਿਦਾਸ ਜੀ ਨੂੰ ਆਖਿਆ, "ਰਵਿਦਾਸ ਜੀ, ਤੁਸੀਂ ਧੰਨ ਹੋ, ਤੁਸੀਂ ਆਪ ਪਾਰਸ ਹੋ।" ਇਹ ਆਖ ਕੇ ਸਾਧੂ ਭਗਵਾਨ ਮੋਢੇ ਉੱਤੇ ਬੈਠਾ ਹੋਇਆ ਹੀ ਅਲੋਪ ਹੋ ਗਿਆ। ਰਵਿਦਾਸ ਜੀ ਤੇ ਉਸ ਦੀ ਇਸਤਰੀ ਦੋਵੇਂ ਅੱਖਾਂ ਮਲਦੇ ਹੀ ਰਹਿ ਗਏ। ਦੋਵਾਂ ਨੂੰ ਪਛਤਾਵਾ ਲੱਗ ਗਿਆ ਕਿ ਘਰ ਭਗਵਾਨ ਆਏ, ਅਸੀਂ ਸੇਵਾ ਵੀ ਨਾ ਕੀਤੀ। ਭੋਲੇ ਭਗਤਾਂ ਨੂੰ ਨਹੀਂ ਪਤਾ ਸੀ ਕਿ ਭਗਵਾਨ ਉਹਨਾਂ ਦੇ ਜੀਵਨ ਨੂੰ ਪਲਟਾ ਗਿਆ ਹੈ।